ਸਾਰੇ ਤੋਂ ਪਹਿਲਾਂ ਇੱਕ ਜੈਕਾਰਾ ਬੋਲ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਕਬੀਰ, ਧੰਨ ਕਬੀਰ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਸੋ ਬਾਬਾ ਸਾਹਿਬ ਅੰਬੇਦਕਰ ਜੀ ਨੇ ਜੋ ਸਾਨੂੰ ਦਿੱਤਾ ਵਾ ਅੱਜ ਬੋਲਣ ਦਾ ਮੌਕਾ, ਸਾਨੂੰ ਇਕੱਠ ਕਰਨ ਦਾ ਮੌਕਾ, ਬਹੁਤ ਸਾਰਾ ਉਹਨਾਂ ਨੇ ਸਾਡੇ ਵਾਸਤੇ ਸੋਚਿਆ। ਤੇ ਮੈਂ ਬਾਬਾ ਸਾਹਿਬ ਜੀ ਦੀ ਸੋਚ ਤੇ ਹਮੇਸ਼ਾ ਪਹਿਰਾ ਦਿੰਦਾ ਮੈਂ। ਸੋ ਮੇਰੇ ਭਾਈ ਸੋਮਾ ਗਿੱਲ ਜੀ ਤੇ ਅਰੁਣ ਸੰਦਲ ਜੀ ਨੇ ਜਿਹੜਾ ਅੱਜ ਉਪਰਾਲਾ ਕੀਤਾ ਵਾ, ਸਾਰਿਆਂ ਨੂੰ ਇਕੱਠਾ ਕਰਕੇ ਇੱਕ ਮੰਚ ਤੇ ਸਾਰਾ ਮਾਨ ਸਨਮਾਨ ਕਰਨਾ ਇੱਕ ਬਹੁਤ ਵੱਡਾ ਉਪਰਾਲਾ ਹੈ। ਸੋ ਸਾਡੇ ਸਮਾਜ ਦੇ ਵਿੱਚ ਜਿਹੜੇ ਇੱਦਾਂ ਦੇ ਉਪਰਾਲੇ ਹੁੰਦੇ ਹੀ ਰਹਿਣੇ ਚਾਹੀਦੇ ਆ। ਮੈਂ ਅਰੁਣ ਸੰਦਲ ਜੀ, ਸੋਮਾ ਗਿੱਲ ਜੀ ਤੇ ਮੈਂ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਮੈਂ ਤੇ ਵਧਾਈ ਦਿੰਦਾ ਮੈਂ ਜਿੰਨੇ ਇੱਥੇ ਮੇਰੀ ਮਾਤਾ ਭੈਣਾਂ ਇੱਥੇ ਪਹੁੰਚੀਆਂ, ਮੈਂ ਆਪਣਾ ਕੀਮਤੀ ਸਮਾਂ ਕੱਢ ਕੇ, ਤੇ ਮੇਰੇ ਵੱਡੇ ਭਾਈ ਜੋ ਕਿ ਸਾਰੇ ਇੱਥੇ ਬੈਠੇ ਨੇ, ਆਪਣਾ ਸਾਰਾ ਟਾਈਮ ਕੱਢ ਕੇ। ਇਹ ਜਿਹੜਾ ਤੁਸੀਂ ਟਾਈਮ ਕੱਢਿਆ ਨਾ, ਇਹ ਵਿਅਰਥ ਨਹੀਂ ਜਾਣਾ। ਇਹ ਆਪਣੇ ਵਾਸਤੇ, ਆਪਣੇ ਸਮਾਜ ਵਾਸਤੇ ਅਸੀਂ ਟਾਈਮ ਕੱਢਿਆ ਹੋਇਆ ਕਿ ਜਿਹੜਾ ਇਹ ਸਾਨੂੰ ਸਾਡੇ ਆਉਣ ਵਾਲੀ ਅੱਗੇ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਇਹ ਪਾਵਰ ਦੇਗੀ। ਤਾਂ ਮੇਰੀ ਇੱਕ ਵਾਰੀ ਬੇਨਤੀ ਹੈ ਕਿ ਜਦੋਂ ਇੱਦਾਂ ਦਾ ਕੋਈ ਵੀ ਪ੍ਰੋਗਰਾਮ ਹੁੰਦਾ ਵਾ ਤਾਂ ਉਹਨੂੰ ਮਿਸ ਨਾ ਕਰਿਆ ਕਰੋ। ਜਿਹੜੇ ਕਿ ਸੰਚਾਲਕ ਹੈ, ਕਰਨ ਵਾਲੇ, ਇਹ ਬਹੁਤ ਮਿਹਨਤ ਕਰਦੇ ਨੇ। ਇਹ ਮਿਹਨਤ ਕਰਦੇ ਨੇ ਕਿ ਸਾਰਿਆਂ ਨੂੰ ਇਕੱਠੇ ਕਰਨ ਦੀ। ਸੋ ਇੱਦਾਂ ਦੇ ਉਪਰਾਲੇ ਕਰਨੇ, ਸੇਵਾ ਕਰਨੀ, ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋਈ ਕਰੇ ਚਿਤ ਲਾਏ। ਸੋ ਮਹਾਰਾਜ ਨੇ ਸਾਨੂੰ ਬਲ ਸ਼ਕਤੀ ਦਿੱਤੀ ਹੈ। ਸੋ ਤੁਸੀਂ ਸਾਰੇ ਹੀ ਜਦੋਂ ਕੋਈ ਇੱਦਾਂ ਦਾ ਪ੍ਰੋਗਰਾਮ ਹੁੰਦਾ, ਇੱਕ ਵੱਡਾ ਹੁੰਗਾਰਾ ਦਿਆ ਕਰੋ ਕਿ ਤਾਂ ਕਿ ਪਤਾ ਲੱਗੇ ਦੁਨੀਆ ਨੂੰ ਕਿ ਇੱਕ ਸਮਾਜ ਇਕਜੁੱਟ ਖੜਾ ਹੋ ਗਿਆ ਵਾ। ਸੋ ਬਹੁਤ ਸਾਰੇ ਭਰਾਵਾਂ ਨੇ ਕਿਹਾ ਕਿ ਇਕਜੁੱਟ ਹੋਣਾ ਚਾਹੀਦਾ। ਇਕਜੁੱਟ ਆਪਾਂ ਹੈਗੇ ਆ, ਪਰ ਕਿਤੇ ਨਾ ਕਿਤੇ ਸੋਚਦੇ ਕਿ ਮੈਂ ਨਹੀਂ ਜਾਵਾਂ, ਚੱਲ ਕੋਈ ਦੂਜਾ ਲੱਗਿਆ, ਕੋਈ ਗੱਲ ਨਹੀਂ, ਉਹਨਾਂ ਦਾ ਕੰਮ ਤਾਂ ਹੋ ਜਾਣਾ। ਨਹੀਂ, ਸਾਨੂੰ ਇੱਕ ਦੂਜੇ ਦੀ ਬਾਂਹ ਫੜ ਕੇ ਸਾਨੂੰ ਇੱਦਾਂ ਦੇ ਉਪਰਾਲੇ ਤੇ ਪਹੁੰਚਣਾ ਚਾਹੀਦਾ ਵਾ। ਮੈਂ ਇੱਕ ਵਾਰ ਫਿਰ ਤੁਹਾਨੂੰ ਵਧਾਈ ਦਿੰਦਾ, ਅਰੁਣ ਸੰਦਲ ਜੀ, ਸੋਮਾ ਗਿੱਲ ਜੀ, ਤੁਹਾਨੂੰ ਬਹੁਤ ਬਹੁਤ ਵਧਾਈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੋ ਬਹੁਤ ਹੀ ਵਧੀਆ ਵਿਚਾਰ ਕਿ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ।